ਦੂਸਰੀ ਜਗ੍ਹਾ ਜਾ ਕੇ ਮੇਰਾ ਇੰਟਰਸਟ ਰਹਿੰਦਾ ਵੀ ਮੈਂ ਲੋਕਾਂ ਤੋਂ ਵਕਤ ਤੋਂ ਵਕਤ ਸ਼ੁਰੂ ਤੋਂ ਹੀ ਵੀ ਵਕਤ ਤੋਂ ਵਕਤ ਨੌਲੇਜ ਲਮਾ ਚਾਹੇ ਕੋਈ ਵੀ ਆ ਕੁਝ ਵੀ ਕੋਈ ਕੰਮ ਕਰਦਾ ਕੋਈ ਖੇਤੀ ਕਰਦਾ ਕੋਈ ਮਸਿੱਲੀ ਜਲਾਉਂਦਾ ਕੋਈ ਬਣਾਉਂਦਾ ਮੈਂ ਜ਼ਰੂਰ ਜਾ ਕੇ ਕੋਈ ਵੀ ਕੀਪਿੰਗ ਦਾ ਕੰਮ ਨਹੀਂ ਮੈਂ ਜਾ ਕੇ ਉੱਥੇ ਪਤਾ ਕਰਕੇ ਕੋਸ਼ਿਸ਼ ਕਰਦਾ ਵੀ ਮੈਨੂੰ ਗ੍ਰਹਿਣ ਜਿਹੜੀ ਉਹ ਚੀਜ਼ਾਂ ਮੈਂ ਗ੍ਰਹਿਣ ਕਰਕੇ ਉਹਨੂੰ ਇੰਪਲੀਮੈਂਟ ਕਰਾਂ ਜੀ ਅੱਜ ਜਿਹੜੇ 18 ਸਾਲ ਦੇ ਵੋਟਰ ਆ ਜੀ ਫਸਟ ਟਾਈਮ ਮੈਂ ਇਹਨਾਂ ਨੂੰ ਮਿਲਿਆ ਇਸ ਤੋਂ ਪਹਿਲਾਂ ਮੈਂ ਕਦੇ ਮਿਲਿਆ ਵੀ ਨਤਾਜੀ ਜਿਆਦਾ ਸਭ ਮੇਰੀ ਸੋਚ ਸੀਗੀ ਵੀ ਜਿਹੜੇ ਨਵਾਂ ਯੂਥ ਆ ਉਹਦਾ ਕੀ ਵਿਜ਼ਨ ਆ ਕੀ ਸੋਚ ਆ ਤੇ ਮੇਰੀ ਕੀ ਆ ਵਿਜ਼ਨ ਆ ਕੀ ਮੇਰੀ ਸੋਚ ਆ ਤੋਂ ਇਸ ਕਰਕੇ ਮੈਂ ਇੱਕ ਸੈਸ਼ਨ ਰੱਖਿਆ ਤਾਂ ਕੁਐਸਚਨ ਉਹਨਾਂ ਨੇ ਮੇਰੇ ਤੋਂ ਪੁੱਛੇ ਆ ਮੈਂ ਉਹਨਾਂ ਦੇ ਜਵਾਬ ਦੇਇਆ ਹੁਣ ਮੇਰਾ ਕੱਲ ਉਹ ਫੈਸਲਾ ਕਰਨਗੇ ਵੀ ਮੇਰੇ ਜਵਾਬ ਠੀਕ ਸੀਗੇ ਜਾਂ ਗਲਤ ਸੀਗੇ ਇੰਟਰੈਕਸ਼ਨ ਹੋਈ ਆ ਕਿ ਪਹਿਲਾਂ ਵੀ ਕਦੇ ਇੰਸਟ੍ਰਕਸ਼ਨ ਕਰੀਏ ਕਿ ਤੁਸੀਂ ਇੰਟਰੈਕਸ਼ਨ ਜਿਹੜੀ ਹੋਈ ਉਹਦੇ ਵਿੱਚ ਜੇ ਫਸਟ ਟਾਈਮ ਇੰਟਰੈਕਸ਼ਨ ਹੈ ਤੇ ਵੈਸੇ ਤਾਂ ਮੈਂ ਆਰਡੀਨਰੀ ਪਾਰਕਾਂ 'ਚ ਹੂੰ ਦੂਸਰੀ ਜਗ੍ਹਾ ਜਾ ਕੇ ਮੇਰਾ ਇੰਟਰਸਟ ਰਹਿੰਦਾ ਵੀ ਮੈਂ ਲੋਕਾਂ ਤੋਂ ਵੱਧ ਤੋਂ ਵੱਧ ਸ਼ੁਰੂ ਤੋਂ ਹੀ ਵੀ ਬਾਤ ਤੋਂ ਬਾਤ ਨੌਲੇਜ ਲਮਾ ਚਾਹੇ ਕੋਈ ਵੀ ਆ ਕੋਈ ਸਪੈਸ਼ਲ ਕੋਈ ਕੰਮ ਕਰਦਾ ਕੋਈ ਖੇਤੀ ਕਰਦਾ ਕੋਈ ਮਸੀਲੀ ਜਲਾਉਂਦਾ ਕੋਈ ਬਣਾਉਂਦਾ ਮੈਂ ਜ਼ਰੂਰ ਜਾ ਕੇ ਵੀ ਬੀ ਕੀਪਿੰਗ ਦਾ ਮੈਂ ਜਾ ਕੇ ਉੱਥੇ ਪਤਾ ਕਰਕੇ ਕੋਸ਼ਿਸ਼ ਕਰਦਾ ਵੀ ਮੈਨੂੰ ਗ੍ਰਹਿਣ ਜਿਹੜੀ ਉਹ ਚੀਜ਼ਾਂ ਮੈਂ ਗ੍ਰੈਂਡ ਕਰਕੇ ਉਹਨੂੰ ਇੰਪਲੀਮੈਂਟ ਕਰਾਂ ਜੀ ਅੱਜ ਜਿਹੜੇ 18 ਸਾਲ ਦੇ ਵੋਟਰ ਆ ਫਸਟ ਟਾਈਮ ਮੈਂ ਇਹਨਾਂ ਨੂੰ ਮਿਲਿਆ ਇਸ ਤੋਂ ਪਹਿਲਾਂ ਮੈਂ ਕਦੇ ਮਿਲਿਆ ਵੀ ਨਹੀਂ ਤਾਂ ਜੇ ਪ੍ਰੋਗਰਾਮ ਜਿਹੜਾ ਇੱਥੇ ਰੱਖਿਆ ਤਾਂ ਸੋ ਮੇਰੀ ਸੋਚ ਸੀਗੀ ਵੀ ਜਿਹੜੇ ਨਵਾਂ ਯੂਥ ਆ ਉਹਦਾ ਕੀ ਵਿਜ਼ਨ ਆ ਕੀ ਸੋਚ ਆ ਤੇ ਮੇਰੀ ਕੀ ਵਿਜ਼ਨ ਆ ਕੀ ਮੇਰੀ ਸੋਚ ਆ ਸੋ ਇਸ ਕਰਕੇ ਮੈਂ ਇਕਤ ਸੈਸ਼ਨ ਰੱਖਿਆ ਤਾਂ ਕੁਐਸਚਨ ਉਹਨਾਂ ਨੇ ਮੇਰੇ ਤੋਂ ਪੁੱਛੇ ਆ ਮੈਂ ਉਹਨਾਂ ਦੇ ਜਵਾਬ ਦੇ ਆ ਹੁਣ ਮੇਰਾ ਕੱਲ ਉਹ ਫੈਸਲਾ ਕਰਨਗੇ ਵੀ ਮੇਰੇ ਜਵਾਬ ਠੀਕ ਸੀਗੇ ਜਾਂ ਗਲਤ ਸੀਗੇ ਜਵਾਬ ਦੇ ਨੌਜਵਾਨਾਂ ਦੇ ਸਵਾਲ ਕਿਸ ਤਰ੍ਹਾਂ ਦੇ ਸੀ ਦੇਖੋ ਨੌਜਵਾਨਾਂ ਜੀ ਨੌਜਵਾਨ ਤਾਂ ਚਾਹੁੰਦਾ ਨਾ ਜੀ ਵੀ ਸਟੇਟ ਅੱਗੇ ਬਤੇ ਚੰਗਾ ਪੰਜਾਬ ਬਣੇ ਨਸ਼ਾ ਰਹਿਤ ਪੰਜਾਬ ਬਣੇ ਉਹਨਾਂ ਨੂੰ ਰੋਜ਼ਗਾਰ ਮਿਲੇ ਤੇ ਸਿਕਿਉਰਟੀ ਮਿਲੇ ਸਾਰਾ ਕੁਝ ਨੌਜਵਾਨ ਜਿਹੜਾ ਚਾਹੁੰਦਾ ਆ ਵੀ ਲਾਰੇ ਲਾ ਕੇ ਸਰਕਾਰ ਨਾ ਬਣੇ ਨੌਜਵਾਨ ਨੇ ਜਿੱਤੇ ਦੇਖੋ ਇੱਥੋਂ ਨਿਕਲ ਕੇ ਆਇਆ ਨੌਜਵਾਨ ਚਾਹੁੰਦਾ ਵੀ ਜਿਹੜਾ ਲੀਡਰ ਆ ਉਹ ਲੋਕਾਂ ਦੇ ਅੰਦਰ ਜਾ ਕੇ ਰਹੇ ਅੰਦਰ ਦੀਆਂ ਪ੍ਰੋਬਲਮਾਂ ਸਮਝ ਕੇ ਉਹਨਾਂ ਦਾ ਹੱਲ ਕਰੇ ਸੋ ਕੋਈ ਇਹ ਜਿਹੜਾ ਨੌਜਵਾਨ ਹਰੇਕ ਲੀਡਰ ਦਾ ਤੇ ਯੂਥ ਦਾ ਕੋਈ ਗੈਪ ਨਾ ਹੋਵੇ ਮਤਲਬ ਵਿਚ ਵਿਚਾਲੇ ਕੋਈ ਬੈਰੀਅਰ ਨਾ ਹੋਵੇ ਸੱਚੀ ਗੱਲ ਹੈ ਕਦੇ ਵੀ ਇਦਾਂ ਦੇ ਲੀਡਰ ਜਿਹੇ ਰਹਿੰਦੇ ਨੇ ਅਕਸਰ ਹੀ ਆਪਾਂ ਚੋਣਾਂ ਦੇਖੀਆਂ ਨੇ ਬਹੁਤ ਘੱਟ ਜਿਹੜਾ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਨੇ ਪਹਿਲੀ ਵਾਰ ਤੁਸੀਂ ਜਿਹੜਾ ਪਟਿਆਲ ਦੇ ਸ਼ੁਰੂਆਤ ਹੀ ਹੈ ਕਿ ਜਿਹੜਾ ਕੋਈ ਨੌਜਵਾਨਾਂ ਦਾ ਭਰਮਾ ਹੰਗਾਰਾ ਮਿਲੂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਨਾ ਜੀ ਮੇਰੀ 10 ਸਾਲ ਪੁਰਾਣੀ ਫੇਸਬੁੱਕ ਕੱਢ ਕੇ ਦੇਖਿਓ ਮੇਰੀ ਫੇਸਬੁੱਕ ਤੇ ਦੇਖਿਓ ਤੁਸੀਂ ਮੈਂ ਲਗਾਤਾਰ ਜਦ ਆਪਣੀ ਸਰਕਾਰ ਸੀ ਮੇਰੇ ਕੋਲ ਹਰ ਚੌਥੇ ਦਿਨ ਮੈਂ ਨੌਜਵਾਨਾਂ ਦੇ ਅੰਦਰ ਮੀਟਿੰਗ ਕਰਦਾ ਤਾਂ ਜਾ ਕੇ ਆਪਣੇ ਵਿਚਾਰ ਦੱਸਦਾ ਤਾਂ ਉਹਨਾਂ ਦੇ ਵਿਚਾਰ ਪੁੱਛਦਾ ਸੀਗਾ ਮੈਂ ਤਾਂ ਇਸ ਲੈਵਲ ਤੱਕ ਕਰਿਆ ਦਾ ਵੀ ਮੇਰੇ ਹਲਕੇ ਦੇ ਜਿਹੜੇ 9ਵੀਂ ਤੋਂ ਲੈ ਕੇ 11ਵੀਂ ਫੇਲ ਤੱਕ ਬੱਚੇ ਤੇ ਸਾਰਿਆਂ ਦਾ ਡਾਟਾ ਗ੍ਰੇਟ ਕਰਿਆ ਤਾਂ ਉਹਨਾਂ ਨੂੰ ਮੈਂ ਡਰਾਈਵਿੰਗ ਦੀ ਟ੍ਰੇਨਿੰਗ ਦੇਈ ਟ੍ਰੇਨਿੰਗ ਦੇ ਕੇ 5000 ਬੱਚਿਆਂ ਨੂੰ ਓਲਾ ਓਬਰ ਚ ਨੌਕਰੀ ਕਰਾਈ ਜੌਬ ਦਵਾਈ ਸੀ ਉਸ ਟਾਈਮ ਉਹ 70 7000 ਰੁਪਏ ਮਹੀਨੇ ਦੇ ਦਿੰਦੇ ਤੇ ਸੋ ਮੈਂ ਬਹੁਤਾ ਹੁਣ ਲੰਬਾ ਚੱਲੂੰਗਾ ਤਾਂ ਕਈ ਘੰਟੇ ਲੱਗ ਜਾਣੇ ਆ ਮੇਰੀ ਸ਼ੁਰੂ ਤੋਂ ਨੇਚਰ ਰਹੀ ਆ ਵੀ ਬਜ਼ੁਰਗਾਂ ਨੂੰ ਕੱਲਾ ਨੌਜਵਾਨਾਂ ਨੂੰ ਨਹੀਂ ਬਜ਼ੁਰਗਾਂ ਦੇ ਪੈਂਦੇ ਬੈਠ ਕੇ ਮੰंजे ਚ ਸਾਡੇ ਤਾਂ ਪਿੰਡਾਂ ਚ ਰਹੇ ਆ ਤਾਂ ਪੈਂਦਾ ਵਾਲੇ ਪਾਸੇ ਬੈਠ ਕੇ ਉੱਥੇ ਉਹਨਾਂ ਤੋਂ ਪੁੱਛਿਆ ਜਾਏ ਬੀਬੀਆਂ ਤੋਂ ਪੁੱਛਿਆ ਜਾਏ ਬਾਦਲ ਸਾਹਿਬ ਵੀ ساری ਜ਼ਿੰਦਗੀ ਸਿੱਖਦੇ ਰਹੇ ਇੱਥੋਂ ਹੀ ਪਾਲਸੀਆਂ ਉਹਨਾਂ ਨੇ ਸਾਰੀ ਲੋਕ ਭਲਾਈ ਦੀਆਂ ਗੱਡੀਆਂ ਡਵੈਲਪਮੈਂਟ ਦੀਆਂ ਗੱਡੀਆਂ ਸੋ ਮੇਰੀ ਵੀ ਸੋਚ ਆ ਕਿ ਪੂਰੀ ਜ਼ਿੰਦਗੀ ਇੱਕ ਸਟੂਡੈਂਟ ਦੀ ਤਰ੍ਹਾਂ ਰਹਾ ਔਰ ਸਟੂਡੈਂਟ ਤੋਂ ਪੁੱਛ ਕੇ ਉਹਨੂੰ ਇੰਪਲੀਮੈਂਟ ਕਰਾਂ ਸ਼ਰਮਜੀਤ ਜੀ ਨੌਜਵਾਨਾਂ ਦਾ ਇੱਕ ਸਵਾਲ ਸੀਗਾ ਕਿ ਪੰਜਾਬ ਨੂੰ ਤੇ ਕਰਜ਼ਾ ਬੇਹੱਦ ਕਰ ਰਿਹਾ ਹੈ। ਭਾਜੀ ਦੇਖੋ ਮੇਰੀ ਗੱਲ ਸੁਣੋ। ਜੇ ਅੱਜ ਮੈਂ ਕਹਿ ਦਈਏ ਵੀ ਕੇਂਦਰ ਤੋਂ ਪੈਸੇ ਲੈ ਕੇ ਉਹ ਕਰਜ਼ਾ ਤਾਰ ਦਾਂਗਾ। ਕੇਂਦਰ ਤਾਂ ਪੰਜਾਬ ਦਾ ਦੁਸ਼ਮਣ ਬਣਿਆ ਬੈਠਾ ਹੈਗਾ। ਕੇਂਦਰ ਤਾਂ ਪੰਜਾਬ ਦੇ ਫੈਡਰਲ ਢਾਂਚੇ ਨੂੰ ਖਤਮ ਕਰਨਾ ਚਾਹੁੰਦਾ ਹੈਗਾ। ਇਹ ਤਾਂ ਆਪਾਂ ਨੂੰ ਆਪਣੀ ਆਮਦਨ ਵਧਾ ਕੇ ਫਿਰ ਕਰਜ਼ੇ ਨੂੰ ਕੰਟਰੋਲ ਕਰਨਾ ਪੈਣਾ। ਆਮ ਜਨ ਟੈਕਸ ਲਾ ਕੇ ਨਹੀਂ ਬਚ ਸਕਦੀ ਕਦੇ ਵੀ। ਸੁਣੋ ਗੱਲ ਟੈਕਸ ਉਹਦੀ ਉਹਦੇ ਮੈਂਦੇ ਦੇ ਟੈਕਸਾਂ ਨੂੰ ਰੈਸ਼ਨਲਾਈਜ਼ ਕਰਨਾ ਪੈਣਾ ਨੰਬਰ 1 ਨੰਬਰ 2 ਨਵੀਂ ਇੰਡਸਟਰੀ ਨੈਗਰੋ ਇੰਡਸਟਰੀ ਤੇ ਜਿਹੜੇ ਛੋਟੇ ਫਾਰਮਰ ਆ ਉਹਨਾਂ ਨੂੰ ਸਪੋਰਟ ਕਰਕੇ ਚੰਗੀਆਂ ਫਸਲਾਂ ਵਿਝਣ ਉਹਨਾਂ ਦੀ ਪੈਕੇਜਿੰਗ ਮਾਰਕੀਟਿੰਗ ਦਾ ਪ੍ਰਬੰਧ ਕਰਨਾ ਪੈਣਾ ਫਿਰ ਪੰਜਾਬ ਦੀ ਆਮਦਨ ਵਧੂਗੀ ਫਿਰ ਕਰਜ਼ੇ ਦੀ ਰੇਸੋ ਘਟੂ ਸ਼ਰਮਾ ਜੀ ਬੱਚਿਆਂ ਨੇ ਖਸਖਸ ਦਾ ਵੀ ਜ਼ਿਕਰ ਕੀਤਾ ਹੈ ਬਿਲਕੁਲ ਤਾਂ ਹੀ ਦੇਖੋ ਦੇਖੋ ਮੈਂ ਤੁਹਾਨੂੰ ਦੱਸਾਂ ਮੇਰੀ ਸੋਚ ਹੈ ਵੀ ਅੱਜ ਪੰਜਾਬ ਦੇ ਅੰਦਰ ਨਸ਼ੇ ਇੰਨੇ ਹੋ ਗਏ ਵੀ ਪੰਜਾਬ ਚ 7 ਸਾਲਾਂ ਚ ਨਸ਼ੇ ਦਾ ਪ੍ਰਸਾਰ ਇੰਨਾ ਹੋ ਗਿਆ ਵੀ ਜਿਹੜੇ ਮੇਰੇ ਓਪੋਨੈਂਟ ਪੋਲੀਟੀਸ਼ੀਅਨ ਆ ਉਹਨਾਂ ਨੂੰ ਨਸ਼ੇ ਦਾ ਪ੍ਰਚਾਰ ਕਰਕੇ ਵੋਟ ਲੈਣੀ ਪੈ ਰਹੀ ਹੈ ਕਿਉਂਕਿ ਨਸ਼ਿਆਂ ਨਾਲ ਦੀ ਜ਼ਿਆਦਾਤਰ ਦਾਦ ਹੋ ਗਈ ਹੋ ਸਕਦਾ ਮੈਨੂੰ ਇਹਦਾ ਨੁਕਸਾਨ ਵੀ ਹੋਏ ਸੋ ਮੇਰੀ ਸੋਚ ਤਾਂ ਹੈ ਆ ਵੀ ਰੁਜ਼ਗਾਰ ਪੈਦਾ ਕਰਨੇ ਪੈਣੇ ਆਪਾਂ ਨੂੰ ਨੌਜਵਾਨਾਂ ਨੂੰ ਆਪਾਂ ਰੁਜ਼ਗਾਰ ਤੇ ਲਿਆਈਏ ਚੰਗੇ ਪਾਸੇ ਲਾਈਏ ਖਾਸ ਖਸ ਦੀ ਖੇਤੀ ਕਿੰਨਾ ਕੁ ਪਰਮਿਟ ਮਿਲ ਜੂਗਾ ਦੱਸ 5000 ਏਕੜ ਦਾ ਮਿਲ ਜੂਗਾ ਤੇ 5000 ਏਕੜ ਜ਼ਮੀਨ ਨੇ ਪੂਰੇ ਪੰਜਾਬ ਦੀ ਜਵਾਨੀ ਜਿਹੜੀ ਮੈਂ ਮਹਿਸੂਸ ਕਰਦਾ ਵੀ ਉਹ ਤਬਾਹ ਕਰ ਦੇਣੀ ਆ ਵੀ ਮੇਰਾ ਸੁਜੈਸ਼ਨ ਆ ਜਿਹੜਾ ਮੈਂ ਕਿਸੇ ਹੱਦ ਤੱਕ ਸਹਿਮਤ ਨਹੀਂ ਠੀਕ ਆ ਥੋੜੇ ਤਾਂ ਇਹਨਾਂ ਵਾਸਤੇ ਵੋਟਾਂ ਲੈਣੇ ਵਾਸਤੇ ਇਸ ਇਲੈਕਸ਼ਨਾਂ ਚ ਇਹ ਵਿਚਾਰ ਚੰਗਾ ਹੈਗਾ ਜਿਹੜਾ ਪਰਚਿਤਾ ਜਾ ਰਿਹਾ ਖਸਖਸ ਕੀ ਗੱਲ ਹੈ ਕਿ ਇੱਕ ਸਟੰਟਾ ਜਿਵੇਂ ਸੋਨਾ ਕਰਿਆ ਐਕਚੁਅਲੀ ਪਤਾ ਗਿਆ ਜੀ ਖਸਖਸ ਖਾਣ ਵਾਲਿਆਂ ਦੀ ਤਾਦਾਦ ਵਧ ਗਈ ਉਹਨਾਂ ਦੀ ਵੋਟਾਂ ਗਾਂਦੀ ਜਿਹਨੇ ਲੈਣੀਆਂ ਸੀ ਇਸ ਕਰਕੇ ਬਿਆਨ ਦੇ ਦਿਆ ਆਦਰਵਾਇਜ਼ ਕੋਈ ਖੇਤੀ 50 ਲੱਖ ਏਕੜ ਚ ਥੋੜੀ ਹੋ ਸਕਦੀ ਆ ਪਰਮਿਟ ਤਾਂ 10-15000 20000 ਏਕੜ ਦਾ ਮਿਲ ਜੂਗਾ ਬਾਕੀ ਕਿਸਾਨ ਕਿਸ ਤਰ੍ਹਾਂ ਰਿਚ ਹੋਣਗੇ ਸਾਨੂੰ ਟੋਟਲ ਟੋਟਲ ਕਿਸਾਨਾਂ ਨੂੰ ਰਿਚ ਕਰਨਾ ਪੈਣਾ ਹੈ ਤੇ ਕੜਾਮ ਦਾ ਮਸਲਾ ਹੀ ਗੱਲ ਕੀਤੀ ਸੀ ਕਿ ਜੇਕਰ ਤੁਸੀਂ ਇੱਥੇ ਪਾਦੇ ਉਸ ਨੂੰ ਹੈਰੀਟੇਜ ਚ ਪਾ ਕੇ ਕੋਈ ਗਵਰਨਮੈਂਟ ਯਾਰ ਕੜਾਮ ਤਾਂ ਹੈ ਹੀ ਇਤਿਹਾਸਿਕ ਪਿੰਡ ਤੁਸੀਂ ਦੇਖੋ ਵੀ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਪੀ ਖਮ사ਹ ਜੀ ਨੂੰ ਦਰਸ਼ਨ ਦੇ ਉੱਤੇ ਪੀ ਖਮ사ਹ ਜੀ ਨੂੰ ਗਿਆਨ ਹੋਇਆ ਕਿ ਬਹੁਤ ਵੱਡੇ ਪੀਰ ਇਸ ਦੁਨੀਆ ਦੇ ਉੱਤੇ ਆਈਆਂ ਉਸ ਧਰਤੀ ਤੇ ਭਗਵਾਨ ਰਾਮ ਜੀ ਦੇ ਨਾਨਕੇ ਆ ਮਾਤਾ ਕਸੱਲਿਆ ਜੀ ਉੱਥੇ ਦੇ ਰਹਿਣ ਵਾਲੇ ਆ ਉੱਥੇ ਦਾ 2-400 ਕਰੋੜ ਰੁਪਇਆ ਆਪਣੀ ਸਰਕਾਰ ਬਣੂਗੀ ਆਪਾਂ ਬਣਾ ਕੇ ਉਸ ਮਹਾਨ ਤੀਰਸਾਨ ਨੂੰ ਬਣਾਵਾਂਗੇ ਉਹਦੇ ਨਾਲ ਦੁਨੀਆ ਵਰਲਡ ਤੋਂ ਲੋਕ ਆਣਗੇ ਉੱਥੇ ਸੀਸ ਝੁਕਾਣਗੇ ਸਾਡੇ ਇਲਾਕੇ ਨੂੰ ਵਿਰਜ਼ਕਾਰ ਮਿਲੂਗਾ